ਝੰਗੜ ਪੈਣੀ ਦੇ ਨਜ਼ਦੀਕ ਵਗਦੇ ਦਰਿਆ ਦੇ ਨਾਲ ਬਣੀ ਹੋਈ ਕੱਚੀ ਸੜਕ ਲੋਕਾਂ ਲਈ ਪਰੇਸ਼ਾਨੀਆਂ ਦਾ ਕਾਰਨ ਬਣ ਰਹੀ ਹੈ। ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਬਾਰਿਸ਼ ਤੋਂ ਬਾਅਦ ਇੱਥੇ ਭਾਰੀ ਮਾਤਰਾ ਵਿੱਚ ਪਾਣੀ ਜਮ੍ਹਾਂ ਹੋ ਗਿਆ ਹੈ, ਜਿਸ ਕਾਰਨ ਇਸ ਸੜਕ ਦੇ ਵਿਚਕਾਰ ਕਈ ਥਾਵਾਂ। ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਪਿੰਡਾਂ ਵਿੱਚ ਜਿੱਥੇ ਇੱਕ ਪਾਸੇ ਹੜ੍ਹ ਆਉਣ ਦਾ ਖਤਰਾ ਮੰਡਰਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਪਿੰਡ ਝੰਗੜ ਪੈਣੀ ਦੇ ਨਜ਼ਦੀਕ ਵਗਦੇ ਦਰਿਆ ਦੇ ਨਾਲ ਬਣੀ ਹੋਈ ਕੱਚੀ ਸੜਕ ਲੋਕਾਂ ਲਈ ਪਰੇਸ਼ਾਨੀਆਂ ਦਾ ਕਾਰਨ ਬਣ ਰਹੀ ਹੈ। ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਬਾਰਿਸ਼ ਤੋਂ ਬਾਅਦ ਇੱਥੇ ਭਾਰੀ ਮਾਤਰਾ ਵਿੱਚ ਪਾਣੀ ਜਮ੍ਹਾਂ ਹੋ ਗਿਆ ਹੈ, ਜਿਸ ਕਾਰਨ ਇਸ ਸੜਕ ਦੇ ਵਿਚਕਾਰ ਕਈ ਥਾਵਾਂ ਤੇ ਖੱਡੇ ਬਣ ਗਏ ਹਨ। ਇੱਥੋਂ ਗੁਜ਼ਰਨ ਵਾਲੇ ਲੋਕ ਕਾਫੀ ਪਰੇਸ਼ਾਨ ਹੋ ਰਹੇ ਹਨ। ਲੋਕਾਂ ਨੇ ਇਸ ਸੜਕ ਦੀ ਮੁਰੰਮਤ ਕਰਵਾਉਣ ਦੀ ਮੰਗ ਕੀਤੀ ਹੈ। ਲੋਕਾਂ ਨੇ ਇਸ ਸੜਕ ਦੀ ਮੁਰੰਮਤ ਕਰਵਾਉਣ ਤੋਂ ਇਲਾਵਾ ਇਲਾਕੇ ਦੀਆਂ ਬਾਕੀ ਟੁੱਟੀਆਂ ਹੋਈਆਂ ਸੜਕਾਂ ਦੀ ਮੁਰੰਮਤ ਕਰਵਾਉਣ ਦੀ ਮੰਗ ਵੀ ਕੀਤੀ ਹੈ।
ਰਾਹ ਤਾਂ ਬੜਾ ਖਰਾਬ ਹੈ ਜੀ, ਨਾ ਤਾਂ ਮੋਟਰਸਾਈਕਲ ਲੰਘਦਾ ਤੇ ਨਾ ਟੁਰਦਾ ਬੰਦਾ। ਕੱਚਾ ਰਾਹ ਹੈਗਾ, ਪੱਕਾ ਬਣਿਆ ਨਹੀਂ। ਤਾਂ ਕਿਸੇ ਪੰਚਾਇਤ ਨੇ ਲਾਈਆਂ ਨਹੀਂ, ਸਰਪੰਚ ਆਦਾ ਢਿੱਡ ਭਰਦੇ ਨੇ ਤੇ ਇਸ ਬਾਰੇ ਕੋਈ ਸੋਚਦਾ ਨਹੀਂ। ਰਸਤਾ ਤੇ ਆਨੇ ਵੀ ਪੰਚਾਇਤ ਜਿਹੜੀ ਹੈਗੀ ਹੈ, ਗ੍ਰਾਂਟ ਗਰੂੰਟ ਇੱਟਾਂ ਦਾ ਸੁਰੰਗ ਲਾ ਦੇਣ ਜਾਂ ਦੂਜੀ ਪੱਕੀ ਸੜਕ ਬਣਾਵਣ। ਸੁਰੰਗ ਤਾਂ ਲੱਗਾ ਉੱਪਰ ਬਜਰੀ ਵਾਲੀ ਪਾਵਣ ਤਾਂ ਫਿਰ ਕੋਈ ਪੱਕਾ ਪ੍ਰਬੰਧ ਕਰਨ। ਐ ਪੱਕੀ ਹੋਣੀ ਚਾਹੀਦੀ ਜਿਵੇਂ ਇੱਕ ਤਾਂ ਸੜਕ ਖੁੱਲੀ ਹੋਣੀ ਚਾਹੀਦੀ। ਇਹ ਸੋਣੇ ਵਾਰੀ ਆਉਂਦੇ ਨੇ, ਬਸ ਆਖਦੇ ਤੇ ਪਿੱਛੇ ਲੱਗ ਜਾਂਦੇ ਨੇ। ਉਹਨੂੰ ਇਹ ਤਾਂ ਪਤਾ ਹੈਗਾ ਨਹੀਂ ਵੀ ਜਨਤਾ ਇੱਧਰ ਰਹਿੰਦੀ ਕਿ ਨਹੀਂ ਰਹਿੰਦੀ। ਲੰਘਦੀ ਉਹ ਸੁਣਦਾ ਹੀ ਨਹੀਂ ਕਿਸੇ ਦੀ ਗੱਲ। ਆਪ ਰੇਤੇ ਤੇ ਮਾਰ ਖਾਵਣ ਜੋਗੇ ਹੈਗੇ ਨੇ ਤੇ ਇਹ ਨਹੀਂ ਪਤਾ ਵੀ ਕਿਵੇਂ ਕੋਈ ਗਰੀਬ ਗਰੂਬਾ ਲਗਾ ਫਿਰਦਾ ਹੈ। ਉਹਨਾਂ ਨੂੰ ਤਮਾਸ਼ਾ ਵੇਖ ਕੇ ਤੇ ਪਿੱਛੇ ਟੁਰ ਜਾਣਾ ਹੈ ਚੁੱਪ ਕਰਕੇ। ਇਹ ਤਾਂ ਕਰੇ ਤਾਂ ਸਰਕਾਰ ਕਰੇ ਜਾਂ ਭਗਵੰਤ ਮਾਨ ਆਪ ਆਵੇ, ਕਿਵੇਂ ਅੱਗੇ ਆਂਦਾ 3 ਨੰਬਰ ਹੈ, ਉਹ ਤਰ੍ਹਾਂ ਵੇਖੇ ਆ ਤੇ ਹਾਲ ਫਿਰ ਹੋ ਸਕਦਾ ਹੈ। ਨਹੀਂ ਤੇ ਇੱਥੇ ਆਪੋ ਆਪ ਕੋਈ ਰੇਤਾ ਢੋਣ ਲੱਗਾ ਖੜਾ ਈ, ਕੋਈ ਕਿਵੇਂ ਕਰਨ ਲੱਗਾ ਖੜਾ ਈ। ਇਹ ਮੈਂ ਮਿਸਤਰੀ ਬੰਦਾ, ਮੇਰੇ ਮਗਰ 50 ਬੰਦਾ ਖਾਵਣ ਵਾਲਾ ਹੈ, ਤੇ ਜਿਹੜਾ ਇਹ ਟਾਈਮ ਕੰਮ ਬੰਦ ਹੈਗਾ ਰੇਤੇ ਦਾ। ਦੱਸ ਦੁਕਾਨ ਵਾਲਾ, ਬਜਰੀ ਵਾਲਾ, ਸੀਮੈਂਟ, ਇੱਟਾਂ ਵਾਲੇ, ਮਜ਼ਦੂਰ ਬੰਦਾ, ਰੰਗ ਵਾਲਾ, ਸਾਰਿਆਂ ਦਾ ਮੰਨ ਲਾ ਕੰਮ ਬੰਦ ਠੱਪ ਹੈਗੇ ਨੇ।
ਪਰੇਸ਼ਾਨੀ ਬਹੁਤ ਹੋ ਰਹੀ ਹੈ ਤੇ ਪਾਣੀ ਬਾਰਿਸ਼ ਕਰਕੇ ਪਾਣੀ ਵਗ ਜਾਂਦਾ ਤੇ ਸੜਕ ਵੀ ਖਰਾਬ ਹੋਈ ਪਈ ਪੂਰੀ। ਮੋਟਰਸਾਈਕਲ ਦਾ ਬੁਰਾ ਹਾਲ ਹੈਗਾ, ਇਧਰ ਮੋਟਰਸਾਈਕਲ ਲੰਘਾ ਨਹੀਂ ਜਾਂਦਾ, ਰਸਤਾ ਬਹੁਤ ਖਰਾਬ ਹੈ। ਬਹੁਤ ਹੋਈ, ਸਾਰਾ ਮੋਟਰਸਾਈਕਲ ਡੁੱਬ ਗਿਆ ਸੀ ਪਾਣੀ 'ਚ। ਇਹ ਤੇ ਘੱਟੋ ਘੱਟ 2-3 ਹਜ਼ਾਰ ਠੀਕ ਨੇ ਲੋਕ ਇਧਰੋਂ ਲੰਘਦੇ ਨੇ, ਬਾਹਰ ਕਾਫੀ ਲੰਘਦੇ ਨੇ।
ਕਿੰਨੇ ਕੁ ਪਿੰਡਾਂ ਦੇ ਲੋਕ?
ਇਹ 10-12 ਪਿੰਡ ਗਏ ਆ।
ਉਹਨਾਂ ਦਾ ਰਸਤਾ ਇਹੀ ਲੱਗਦਾ?
ਹਾਂ, ਇਹੀ ਲੱਗਦਾ, ਕੋਈ ਇੱਕ ਉਧਰੋਂ ਲੱਗਦਾ, ਵੈਸੇ ਉਧਰ ਨਹੀਂ ਜਾਂਦੇ, ਇੱਧਰ ਜਾਂਦੇ ਨੇ ਕਈ, ਇੱਧਰ ਲੱਗਦਾ ਜ਼ਿਆਦਾ ਤਾਂ। ਪਾਣੀ ਦੋ ਦੋ ਗਿੱਠ ਘੰਟੇ ਬਾਅਦ ਵੱਧੀ ਜਾਂਦਾ ਹੈ। ਅਜੇ ਮੂੰਗੀਆਂ ਖੜੀਆਂ ਨੇ ਲੋਕਾਂ ਦੀਆਂ ਤੇ ਕਈਆਂ ਦੀ ਡੁੱਬ ਗਈਆਂ ਮੂੰਗੀਆਂ, ਕਈ ਬਾਰਿਸ਼ ਕਰਕੇ ਵਢੀਂਦੀਆਂ ਨਹੀਂ ਪਈਆਂ। ਤੇ ਮਾੜਾ ਮੋਟਾ ਸੁਧਾਰ ਹੋਵੇ ਤੇ ਬਣੇ ਬੁਣੇ ਰਸਤਾ ਖੜਵੰਜਾ ਜਿਹਾ ਲੱਗ ਜਾਏ।